ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬੀ ਸੁਰਜੀਤ ਕੌਰ ਦੇ ਵੱਲੋਂ ਅੱਜ ਇੱਕ ਵੱਡੀ ਅਹਿਮ ਕਾਨਫਰੰਸ ਕੀਤੀ ਗਈ ਹੈ ਤੇ ਉੱਥੇ ਅੰਮ੍ਰਿਤਪਾਲ ਅਤੇ ਸਰਬਜੀਤ ਸਿੰਘ ਖਾਲਸਾ ਤੋਂ ਇੱਕ ਵੱਡੀ ਮੰਗ ਕੀਤੀ ਹੈ ਅਤੇ ਉਹਨਾਂ ਨੇ ਕਿਹਾ ਕਿ ਜਲੰਧਰ ਜਿਮਨੀ ਚੋਣਾਂ ਦੇ ਵਿੱਚ ਸਾਡਾ ਨਾਮ ਜਿਹੜਾ ਕਿ ਹਮਾਇਤ ਬੇਸ਼ੱਕ ਅਸੀਂ ਵਾਪਸ ਲੈ ਲਈ ਸੀ, ਪਰੰਤੂ ਜਿਹੜਾ ਕਿ ਨਾਮਜ਼ਦਗੀ ਪੱਤਰ ਵਾਪਸ ਲੈਣ ਦੀ ਤਰੀਕ ਲੰਘ ਚੁੱਕੀ ਹੈ ਤੇ ਉੱਥੇ ਹੀ ਹੁਣ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਇੱਕ ਵੱਡੀ ਮੰਗ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਬਹੁਤ ਸਾਰੀਆਂ ਆਸਾਂ ਨੇ ਤੇ ਜਿਹੜਾ ਕਿ ਉਹਨਾਂ ਨੇ ਕਿਹਾ ਹੈ ਕਿ ਸਾਡੇ ਕੋਲ ਅੱਜ ਇੱਕ ਰੁਪਈਆ ਵੀ ਨਹੀਂ ਤੇ ਸਾਡੀ ਜਿਹੜੀ ਕਿ ਮਦਦ ਕੀਤੀ ਜਾਵੇ ਤੇ ਜਿਸ ਨੂੰ ਲੈ ਕੇ ਬੀਬੀ ਸੁਰਜੀਤ ਕੌਰ ਦੇ ਵੱਲੋਂ ਇਹ ਐਲਾਨ ਤੇ ਅਪੀਲ ਕੀਤੀ ਗਈ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਜੇ ਤੁਹਾਨੂੰ ਇੰਨੀ ਜਲਦੀ ਸੀ, ਤੁਸੀਂ ਦੋ ਚਾਰ ਪੰਜ ਮਿੰਟ ਵੇਟ ਕਰ ਲੈਂਦੇ, ਅਸੀਂ ਤਾਂ ਤੁਹਾਡੇ ਮਗਰ ਹੀ ਗੱਡੀਆਂ ਲਾਈਆਂ ਸੀ, ਸਾਨੂੰ ਰੁਕ ਜਾਂਦੇ। ਤੁਸੀਂ ਕਹਿੰਦੇ ਆ ਸਾਈਨ ਕਰੋ ਜੀ ਇੱਥੇ, ਤੁਹਾਡਾ ਸਿੰਬਲ ਵਾਪਸ ਹੋ ਰਿਹਾ। ਕਿਉਂਕਿ ਉਹਨਾਂ ਨੇ ਸਾਨੂੰ ਪਹਿਲਾਂ ਡਰਾਇਆ, ਫਿਰ ਤੁਹਾਨੂੰ ਥ੍ਰੈਟ ਕੀਤਾ ਕਿ ਹਾਂ ਵੀ ਅਸੀਂ ਤੁਹਾਡਾ, ਜਦੋਂ ਅਸੀਂ ਨਹੀਂ ਮੰਨੇ ਕਿ ਯਾਰ ਪਾਰਟੀ ਦੇ ਵਿੱਚ ਅਸੀਂ ਚਾਲੀ ਸਾਲ ਤੋਂ ਇਹ ਪਰਿਵਾਰ ਲੱਗਾ ਹੋਇਆ, ਇਸ ਪਰਿਵਾਰ ਦਾ ਕਸੂਰ ਕੋਈ ਨਹੀਂ ਹੈ। ਭਾਈਚਾਰੇ ਵਿੱਚ ਮੈਸੇਜ ਕੀ ਜਾਊਗਾ? ਅੱਜ ਤੱਕ ਰਾਜਪੂਤ ਭਾਈਚਾਰਾ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਡਟ ਕੇ ਖੜਾ ਰਿਹਾ। ਗੋਇੰਦਵਾਲ ਸਾਹਿਬ ਤੋਂ ਦਸ ਬੰਦੇ ਇੱਥੇ ਡੋਰ ਟੂ ਡੋਰ ਕਰ ਰਹੇ ਨੇ, ਬਠਿੰਡੇ ਤੋਂ ਦਸ ਬਾਰਾਂ ਬੰਦੇ ਇੱਥੇ ਆ ਕੇ ਡੋਰ ਟੂ ਡੋਰ ਕਰ ਰਹੇ ਨੇ, ਫਿਰੋਜ਼ਪੁਰ ਤੋਂ ਬੰਦੇ ਪੰਜ ਸੱਤ ਡੋਰ ਟੂ ਡੋਰ ਕਰ ਰਹੇ ਨੇ। ਲੇਕਿਨ ਪਿਛਲੇ ਛੇ ਦਿਨਾਂ ਤੋਂ ਕਿਹੜੀ ਗੋਲੀ ਖਾਧੀ ਸੀ ਮੰਨਣ ਸਾਹਿਬ ਨੇ ਕਿ ਉਹਨਾਂ ਨੂੰ ਜਾਗ ਨਹੀਂ ਆਈ ਕਿ ਧੱਕੇ ਦੇ ਨਾਲ ਬੀਬੀ ਸੁਰਜੀਤ ਕੌਰ ਨੂੰ ਖੜਾ ਕੀਤਾ? ਕਿਹੜਾ ਧੋਖਾ ਬੀਬੀ ਜਗੀਰ ਕੌਰ ਜੀ ਨੇ ਦਿੱਤਾ ਜਾਂ ਵਡਾਲਾ ਜੀ ਨੇ ਦਿੱਤਾ? ਪੰਜ ਦਿਨ ਸੁੱਤੇ ਪਏ ਸੀ ਸਾਰੇ ਜਣੇ। ਵਡਾਲਾ ਸਾਹਿਬ ਆਪਣੇ ਬੰਦਾ ਭੇਜਦੇ ਨੇ ਤੇ ਵੀਹ ਤਰੀਕ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਚੰਡੀਗੜ੍ਹ ਤੋਂ ਅਸਾਈਨ ਕਰਕੇ ਲੈਟਰ ਜਿਹੜੀ ਹੈ ਸਿੰਬਲ ਦੀ ਇਹ ਲੈ ਕੇ ਆਉਂਦੇ ਨੇ। ਇਹ ਫਾਰਮ ਵੀਹ ਹੈ, ਇਹ ਕੋਈ ਅਸੀਂ ਘਰੋਂ ਤਾਂ ਨਹੀਂ ਬਣਾਇਆ, ਇਹ ਤਾਂ ਸਾਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਦਿੱਤਾ ਨਾ। ਤੇ ਅਸੀਂ ਪੁੱਛਿਆ ਹੀ ਹੋਊ, ਉਹਨਾਂ ਨੇ ਪੁੱਛਿਆ ਹੀ ਹੋਊਗਾ ਨਾ ਯਾਰ ਤੁਸੀਂ ਕੈਂਡੀਡੇਟ ਕਿਹਨੂੰ ਬਣਾਇਆ? ਅਸੀਂ ਇੰਨੇ ਇੰਨੇ ਬੇਵਕੂਫ ਥੋੜਾ ਹੈਗੇ ਆ ਜਾਂ ਉਹ ਪਾਰਟੀ ਚਲਾ ਰਹੇ ਨੇ ਕਿ ਉਹਨਾਂ ਨੂੰ ਅਸੀਂ ਉੱਲੂ ਬਣਾਤਾ ਜਾਂ ਅਸੀਂ ਉਹਨਾਂ ਨੂੰ ਧੋਖਾ ਦੇ ਦਿੱਤਾ ਕਿ ਸਾਨੂੰ ਅਸੀਂ ਕਾਗਜ਼ ਖੋਹ ਕੇ ਲਿਆਏ। ਤੁਸੀਂ ਤਾਂ ਸਾਨੂੰ ਇਹਨਾਂ ਨੂੰ ਤਾਂ ਜਲੀਲ ਕਰਤਾ, ਤੁਸੀਂ ਇਹਨਾਂ ਦੀ ਬੇਇੱਜ਼ਤੀ ਕੀਤੀ ਹੈ। ਇਹ ਪਰਿਵਾਰ ਦਾ ਕਸੂਰ ਸਿਰਫ ਇਹ ਹੈ ਕਿ ਇਹ ਗਰੀਬ ਹੈ। ਜੇ ਇਹ ਗਰੀਬ ਨਾ ਹੁੰਦੇ, ਜੇ ਅਮੀਰ ਹੁੰਦੇ, ਜੇ ਇਹਨਾਂ ਕੋਲ ਗੱਡੀਆਂ ਹੁੰਦੀਆਂ, ਪੈਸਾ ਹੁੰਦਾ, ਤਾਂ ਤੁਸੀਂ ਟਿਕਟ ਕਦੀ ਵਾਪਸ ਲੈਣੀ ਸੀ? ਕਦੀ ਵੀ ਨਹੀਂ ਲੈਣੀ ਸੀ ਇਹਨਾਂ ਨੇ ਟਿਕਟ ਵਾਪਸ। ਉਹਨਾਂ ਨੇ ਇਸੇ ਕਰਕੇ ਲਈ ਹੈ ਕਿ ਅਸੀਂ ਪੈਸੇ ਤੋਂ ਮਨਾ ਕਰ ਦਿਆਂਗੇ, ਇਹਨਾਂ ਕੋਲ ਪੈਸੇ ਨਹੀਂ ਹੈਗੇ ਤੇ ਲਾਉਣਗੇ ਕਿੱਥੋਂ? ਜ਼ਿੰਦਗੀ ਦੇ ਵਿੱਚ ਅੱਜ ਤੱਕਰ ਵੀ ਮੈਂ ਦਾਸ ਪਿਛਲੇ ਸਤਾਰਾਂ ਸਾਲ ਤੋਂ ਪਾਰਟੀ ਨਾਲ ਲੱਗਾ, ਪਰ ਮੈਂ ਕਦੀ ਪਾਰਟੀ ਨੂੰ ਪਿੱਠ ਨਹੀਂ ਦਿਖਾਈ। ਮੈਂ ਵੀ ਸਧਾਰਨ ਪਰਿਵਾਰ ਤੋਂ, ਮਿਡਲ ਕਲਾਸ ਫੈਮਿਲੀ ਤੋਂ ਆਉਂਦਾ, ਮੈਂ ਵੀ ਕੋਈ ਬਹੁਤਾ ਰਿਚ ਨਹੀਂ ਆ, ਪਰ ਮੈਂ ਕਦੀ ਪਰਵਾਹ ਨਹੀਂ ਕੀਤੀ। ਮੇਰੀ ਬਠਿੰਡੇ ਡਿਊਟੀ ਲਾਈ, ਮੈਂ ਬਠਿੰਡੇ ਡਿਊਟੀ ਕੀਤੀ, ਜੇ ਮੇਰੀ ਦਿੱਲੀ ਲਾਈ, ਮੈਂ ਦਿੱਲੀ ਡਿਊਟੀ ਕੀਤੀ, ਮੈਂ ਕਦੀ ਪਿੱਛੇ ਨਹੀਂ ਹਟਿਆ। ਮੇਰੇ ਖਿਆਲ ਬਹੁਤ ਸਾਰੇ ਜ਼ਿਆਦਾ ਪੱਤਰਕਾਰ ਮੈਨੂੰ ਜਾਣਦੇ ਨੇ ਪਰਸਨਲੀ ਤੌਰ ਤੇ। ਜੇ ਮੈਨੂੰ ਕਦੀ ਵੀ ਕਿਸੇ ਨੇ ਪਾਰਟੀ ਨੇ ਕਿਹਾ ਵੀ ਤੂੰ ਇੱਥੇ ਕੰਮ ਕਰ, ਇੱਥੇ ਕੰਮ ਕਰ, ਅਸੀਂ ਕੀਤਾ।
ਮੈਂ ਦੋ ਹਜ਼ਾਰ ਸੱਤ ਦੇ ਵਿੱਚ ਦੋ ਦਿਨ ਅੰਦਰ ਵੀ ਰਹਿ ਕੇ ਆਇਆ, ਜਦੋਂ ਮੱਕੜ ਸਾਹਿਬ ਦੇ ਇਲੈਕਸ਼ਨ ਸੀ ਤੇ ਅਸੀਂ ਬੂਥਾਂ ਤੇ ਬੈਠੇ ਸੀ ਉੱਥੇ ਆਦਮਪੁਰ, ਤੇ ਐਸਪੀ, ਮੈਨੂੰ ਐਸਪੀ ਦਾ ਨਾਮ ਭੁੱਲ ਗਿਆ, ਉਹਨੇ ਸਾਨੂੰ ਚੱਕ ਕੇ ਅੰਦਰ ਕਰਤਾ ਕਿ ਤੁਸੀਂ ਜਲੰਧਰ ਤੋਂ ਆ ਕੇ ਤੇ ਬੂਥਾਂ ਤੇ ਨਹੀਂ ਬੈਠ ਸਕਦੇ। ਤੇ ਮੈਨੂੰ ਦੋ ਦਿਨ ਕੋਈ ਛੁਡਾਉਣ ਨਹੀਂ ਆਇਆ ਸੀ, ਮੈਂ ਦੂਜੇ ਦਿਨ ਜ਼ਮਾਨਤ ਸਾਨੂੰ ਮਿਲੀ ਸੀ ਬਾਅਦ 'ਚ। ਤੇ ਅਸੀਂ ਟੈਂਕੀਆਂ ਦੇ ਝੰਡੇ ਲਾਉਂਦੇ ਰਹੇ, ਬੋਰਡਾਂ ਦੇ ਝੰਡੇ ਲਾਉਂਦੇ ਰਹੇ। ਸਿਰਫ ਕਸੂਰ ਇਹ ਹੈ ਸਾਡਾ ਕਿ ਮੰਨਣ ਜਿਹੜੇ ਸਾਹਿਬ ਸੀ ਉਹ ਨਹੀਂ ਚਾਹੁੰਦੇ ਸੀ, ਮੰਨਣ ਐਂਡ ਕੰਪਨੀ ਨਹੀਂ ਚਾਹੁੰਦੇ ਸੀ ਕਿ ਬੀਬੀ ਸੁਰਜੀਤ ਕੌਰ ਨੂੰ ਟਿਕਟ ਮਿਲੇ। ਵੋਟਾਂ ਪੈਣੀਆਂ ਪਰਮਾਤਮਾ ਦੇ ਹੱਥ ਹੈ, ਲੋਕਾਂ ਦੇ ਹੱਥ ਹੈ, ਵੋਟਾਂ ਕਿੰਨੀਆਂ ਪੈਣੀਆਂ ਨੇ। ਪਰ ਤੁਸੀਂ ਦੇਖੋ ਯਾਰ, ਸਿਮਰਨਜੀਤ ਸਿੰਘ ਮਾਨ ਤੋਂ ਸਿੱਖ ਲਓ, ਉਹ ਦੋ ਦੋ ਸੌ ਵੋਟਾਂ ਲੈਂਦੇ ਨੇ, ਸੌ ਸੌ ਵੋਟਾਂ ਲੈਂਦੇ ਨੇ, ਤਾਂ ਵੀ ਕੈਂਡੀਡੇਟ ਖੜਾ ਕਰਦੇ ਨੇ। ਬੀਐਸਪੀ ਨੇ ਆਪਣੀਆਂ ਸਾਰੀਆਂ ਜਮਾਤਾਂ ਜ਼ਬਤ ਕਰ ਲਈਆਂ, ਕਿ ਉਹ ਪਿੱਛੇ ਹਟ ਗਏ? ਉਹਨਾਂ ਨੇ ਕੈਂਡੀਡੇਟ ਨਹੀਂ ਖੜਾ ਕੀਤਾ। ਸਾਨੂੰ ਸਤਾਈ ਸੌ ਵੋਟਾਂ ਪਈਆਂ, ਕਿਉਂਕਿ ਮੈਂ ਤਾਂ ਇਸ ਕੰਪੇਨ 'ਚ ਕੰਮ ਨਹੀਂ ਕੀਤਾ, ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ। ਮੈਂ ਤਾਂ ਲਾਸਟਲੇ ਦੋ ਤਿੰਨ ਦਿਨ ਸਿਰਫ ਕੰਮ ਕੀਤਾ, ਮੈਂ ਤਾਂ ਕੰਮ ਹੀ ਨਹੀਂ ਕੀਤਾ ਕੇਪੀ ਸਾਹਿਬ ਦੇ ਇਲੈਕਸ਼ਨਾਂ ਦੇ ਵਿੱਚ। ਤੇ ਤੁਸੀਂ ਦੇਖੋ ਕਿ ਬੀਐਸਪੀ ਨੇ ਆਪਣਾ ਕੈਂਡੀਡੇਟ ਨਹੀਂ ਉਤਾਰਿਆ, ਉਹਨਾਂ ਨੂੰ ਪੰਦਰਾਂ ਸਤਾਰਾਂ ਸੌ ਵੋਟਾਂ ਪਈਆਂ, ਸਾਨੂੰ ਸਤਾਈ ਸੌ ਪਈਆਂ। ਤੇ ਤੁਸੀਂ ਸਾਨੂੰ ਅੱਜ ਕਹਿ ਰਹੇ ਹੋ ਕਿ ਤੁਸੀਂ ਉਹਨਾਂ ਨੂੰ ਸਮਰਥਨ ਦੇ ਦਿਓ।
ਅੱਛਾ, ਬੀ ਵੈਸਟ ਚੋਂ ਬੀਐਸਪੀ ਨਾਲੋਂ ਤੁਹਾਡੀਆਂ ਵੋਟਾਂ ਜ਼ਿਆਦਾ ਹੈ?
ਜ਼ਿਆਦਾ ਜੀ, ਸਾਡੀਆਂ ਛੱਬੀ ਸੌ ਸਤੱਤਰ ਪਈਆਂ ਸਾਨੂੰ, ਉਹਨਾਂ ਨੂੰ ਸਤਾਰਾਂ ਸੌ ਕੁਛ ਪਈਆਂ। ਮਤਲਬ ਤੁਸੀਂ ਇਹ ਦੇਖੋ ਕਿ ਇਹਨਾਂ ਨੇ ਬਿਲਕੁਲ ਹੀ ਹੱਦ ਮੁਕਾ ਦਿੱਤੀ ਹੈ। ਕੋਈ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਪਈ ਹੈ ਕਿ ਕਿਸ, ਮੈਂ ਕਹਿੰਦਾ ਮੇਰਾ ਕਸੂਰ ਹੋ ਸਕਦਾ ਯਾਰ, ਆ ਪੰਥਕ ਲੇਡੀ ਦਾ ਕੀ ਕਸੂਰ ਹੈ ਯਾਰ? ਤੁਸੀਂ ਇਸ ਇਹਦੇ ਪਿੱਠ ਪਿੱਛੇ ਛੁਰਾ ਮਾਰ ਦਿੱਤਾ ਮੰਨਣ ਨੇ। ਮੰਨਣ ਮੰਨਣ ਐਂਡ ਕੰਪਨੀ ਨੇ ਜਲੰਧਰ ਜੀ ਦੱਸੋ ਕਿਹੜਾ ਬੰਦਾ ਖੜਾ ਕੀਤਾ? ਸਾਰੇ ਬੰਦੇ ਤਾਂ ਦੌੜਾਤੇ ਉਹਨਾਂ ਨੇ। ਕਲੋਨੀਆਂ ਕੱਟ ਰਿਹਾ ਕਾਂਗਰਸ ਦੇ ਨਾਲ ਰਲ ਕੇ, ਤੇ ਕੀ ਮਜ਼ਬੂਤੀ ਦਿੱਤੀ ਆ? ਆਪਣੇ ਬੂਥ ਦੇ ਵਿੱਚੋਂ ਬਾਰਾਂ ਵੋਟਾਂ ਨਿਕਲੀਆਂ ਉਹਦੇ ਜਿੱਥੇ ਉਹ ਰਹਿੰਦਾ ਪਿਆ। ਪਿਛਲੀ ਵਾਰੀ ਚੌਂਤੀ ਵੋਟਾਂ ਨਿਕਲੀਆਂ, ਇਸ ਵਾਰ ਬਾਰਾਂ ਵੋਟਾਂ ਨਿਕਲੀਆਂ। ਕੋਈ ਮਾੜਾ ਮੋਟਾ ਸ਼ਰਮ ਨੂੰ ਹੱਥ ਮਾਰੋ ਯਾਰ। ਤੁਸੀਂ ਤੁਸੀਂ ਗੁਰੂ ਘਰ ਦੇ ਵਿੱਚ ਬੈਠ ਕੇ ਉਹਦੇ ਸਾਰਿਆਂ ਦੇ ਹੱਥ ਖੜੇ ਕਰਕੇ ਕਿ ਬੀਬੀ ਇਲੈਕਸ਼ਨ ਲੜੇਗੀ ਸੁਰਜੀਤ ਕੌਰ, ਅੱਜ ਤੁਸੀਂ ਮੁੱਕਰ ਹੀ ਗਏ ਹੋ ਬਿਲਕੁਲ ਵੀ। ਮੈਂ ਲੋਕਾਂ ਨੂੰ ਅਪੀਲ ਕਰਦਾ ਤੇ ਮੈਂ ਸਮੁੱਚੀ ਸਾਧ ਸੰਗਤ ਨੂੰ ਅਪੀਲ ਕਰਦਾ, ਸਾਡੇ ਕੋਲ ਤਾਂ ਦਵਾਨੀ ਨਹੀਂ ਹੈਗੀ। ਜੇ ਲੋਕੀ ਸਾਡਾ ਸਾਥ ਦੇਣਗੇ ਤੇ ਅਸੀਂ ਇਲੈਕਸ਼ਨ ਲੜਾਂਗੇ, ਜੇ ਲੋਕੀ ਨਹੀਂ ਸਾਨੂੰ ਸਾਥ ਦੇਣਗੇ ਤੇ ਅਸੀਂ ਘਰ ਬੈਠੇ ਹਾਂ। ਪਰ ਮੇਰੀ ਇਹ ਕੋਸ਼ਿਸ਼ ਹੈ, ਲੋਕਾਂ ਤੱਕ ਅਪੀਲ ਆ, ਅਸੀਂ ਘਰ ਘਰ ਜਾਵਾਂਗੇ, ਅਸੀਂ ਵੋਟ ਮੰਗਾਂਗੇ। ਅਸੀਂ ਅਕਾਲੀ ਸੀ, ਅਕਾਲੀ ਹਾਂ ਤੇ ਅਕਾਲੀ ਰਹਾਂਗੇ। ਸਾਡੇ ਮਨ 'ਚ ਕੋਈ ਗੱਲ ਨਹੀਂ, ਨਾ ਅਸੀਂ ਕਿਸੇ ਬੀਜੇਪੀ ਨੂੰ ਜਾਣਦੇ ਹਾਂ, ਨਾ ਅਸੀਂ ਆਮ ਆਦਮੀ ਪਾਰਟੀ ਨੂੰ ਜਾਣਦੇ, ਨਾ ਸਾਡਾ ਕੋਈ ਕਿਸੇ ਨਾਲ ਸੰਬੰਧ ਹੈ, ਨਾ ਹੀ ਅਸੀਂ ਬਾਗੀ ਹਾਂ। ਸਾਨੂੰ ਇੱਕ ਵਾਰੀ ਦੱਸ ਦੇਣ ਕਿ ਅਸੀਂ ਬੀਬੀ ਜਗੀਰ ਕੌਰ ਜੀ ਨੂੰ ਅਸੀਂ ਲਾਇਆ ਜਾਂ ਵਡਾਲਾ ਸਾਹਿਬ ਨੂੰ ਅਸੀਂ ਲਾਇਆ। ਯਾਰ, ਵਡਾਲਾ ਸਾਹਿਬ ਪੰਥਕ ਪਰਿਵਾਰ ਹੈ, ਇੰਨਾ ਪੁਰਾਣਾ ਪਰਿਵਾਰ ਹੈ, ਉਹਨਾਂ ਦਾ ਤਾਂ ਦੇਣਾ ਨਹੀਂ ਦੇ ਸਕਦੇ ਅਸੀਂ। ਆਪਾਂ ਉਹਨਾਂ ਦੇ ਵੀ ਉਂਗਲ ਚੱਕ ਦਿੱਤੀ। ਜੇ ਉਹਨਾਂ ਨੇ ਕੋਈ ਗੱਲ ਕਹੀ ਹੈ ਪਾਰਟੀ ਬਾਰੇ ਤੇ ਪਾਰਟੀ ਦੇ ਨਾਲ ਤੁਸੀਂ ਬਦਲ ਦਿਓ ਬੰਦੇ ਯਾਰ, ਉਹਨਾਂ ਨੂੰ ਕੱਢ ਦਿਓ ਪਾਰਟੀ ਚੋਂ। ਇਹਨਾਂ ਦਾ ਤਾਂ ਕਸੂਰ ਕੋਈ ਨਹੀਂ ਨਾ ਹੈਗਾ ਯਾਰ। ਭਾਈਚਾਰੇ 'ਚ ਕੀ ਮੈਸੇਜ ਆਊਗਾ ਜੇ ਇਹ ਕੱਲ ਬੈਠ ਜਾਂਦੇ? ਭਾਈਚਾਰੇ ਵਿੱਚ ਕਹਿਣਾ ਸੀ ਜੀ ਇਹਨਾਂ ਨੇ ਪੈਸੇ ਲੈ ਲਏ ਜੀ।
ਸਾਨੂੰ ਤਾਂ ਪੈਸੇ ਦਿੰਦੇ ਪਏ ਸੀ, ਉਹ ਕਹਿੰਦੇ ਜਿੰਨੇ ਤੁਹਾਡੇ ਲੱਗੇ ਪੈਸੇ ਲੈ ਲਓ। ਤੇ ਬਦਨਾਮੀ ਕਿਹਦੀ ਹੋਣੀ ਸੀ? ਸਾਡੀ ਬਦਨਾਮੀ ਹੋਣੀ। ਅਸੀਂ ਪੈਸੇ ਨੂੰ ਕੀ ਕਰਨਾ? ਜਦੋਂ ਤੁਸੀਂ ਇੱਕੀ ਤਰੀਕ, ਵੀਹ ਤਰੀਕ ਨੂੰ ਟਿਕਟ ਦੇ ਰਹੇ ਹੋ, ਤੁਸੀਂ ਉਸ ਵੇਲੇ ਸੋਚ ਲਓ ਯਾਰ ਨਹੀਂ ਦੇਣੀ ਅਸੀਂ। ਆਪਾਂ ਕੀ ਆਪਾਂ ਨੂੰ ਕੀ ਇਤਰਾਜ਼ ਸੀ? ਬੀਐਸਪੀ ਨੂੰ ਸਮਝੌਤਾ ਕਰਨਾ, ਅਸੀਂ ਬੀਜੇਪੀ ਬੀਐਸਪੀ ਦਾ ਸਾਥ ਦੇ ਰਹੇ। ਪਹਿਲੀ ਵਾਰੀ ਹਲਕਾ ਵੈਸਟ ਦੇ ਵਿੱਚ ਤੱਕੜੀ ਆਈ ਸੀ ਤੇ ਉਹਨਾਂ ਨੇ ਹਾਲ ਦੇਖੋ ਕੀ ਕਰ।
ਤੇ ਹੁਣ ਇਲੈਕਸ਼ਨ ਲੜਿਆ ਜਾਊਗਾ
ਤੇ ਇਤਿਹਾਸ ਦੇ, ਇੱਕ ਮਿੰਟ ਜੀ, ਇਤਿਹਾਸ ਵਿੱਚ ਪਹਿਲੀ ਵਾਰੀ ਹੋਏਗਾ ਕਿ ਸ਼੍ਰੋਮਣੀ ਅਕਾਲੀ ਦਲ ਤੇ ਮੰਨਣ ਐਂਡ ਕੰਪਨੀ ਜਲੰਧਰ ਦੇ ਵਿੱਚ ਇਹ ਗੱਲ ਕਹੇਗੀ ਕਿ ਤੱਕੜੀ ਵੋਟਾਂ ਨਾ ਪਾਓ, ਕਿਉਂਕਿ ਅੰਦਰ ਖਾਤੇ ਬੀਜੇਪੀ ਨੂੰ ਇਹ ਜਿਤਾਉਣਾ ਚਾਹੁੰਦੇ ਨੇ।
ਲੀਗਲੀ ਤੁਸੀਂ ਇਸ ਵੇਲੇ ਤੁਹਾਡੇ ਕੈਂਡੀਡੇਟ ਜਿਹੜਾ ਤੁਹਾਡੇ ਹੈਗੇ ਨੇ, ਉਹ ਅਕਾਲੀ ਦਲ ਦੇ ਕੈਂਡੀਡੇਟ
ਅਕਾਲੀ ਦਲ ਦੇ ਇਹ ਤੱਕੜੀ ਚੋਣ ਨਿਸ਼ਾਨ ਹੈ ਜੀ।
ਨਹੀਂ, ਜਿਹੜਾ ਤੁਸੀਂ ਕਹਿ ਰਹੇ ਕਿ
ਮੈਨੂੰ ਇੱਕ ਗੱਲ ਦੱਸੋ ਸ਼ਰਮਾ ਜੀ, ਅਸੀਂ ਵੋਟਾਂ ਕਿਹਦੇ ਲਈ ਮੰਗ ਰਹੇ ਯਾਰ? ਸ਼੍ਰੋਮਣੀ ਅਕਾਲੀ ਦਲ ਲਈ ਮੰਗ ਰਹੇ ਹਾਂ। ਆਪਾਂ, ਮੇਰੀ ਬੇਨਤੀ ਸੁਣੋ, ਆਪਾਂ ਗਾਣੇ ਗਾ ਰਹੇ ਹਾਂ ਸੁਖਬੀਰ ਸਿੰਘ ਬਾਦਲ ਦੇ, ਆਹ ਸੜਕ ਬਣਾਈ ਆ, ਪੁਲ ਬਣਾਇਆ, ਅਸੀਂ ਕੀ ਗਲਤ ਕੀਤਾ ਜੀ?
ਨਹੀਂ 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 ਮੈਂ ਕੁਝ ਹੋਰ ਕਹਿ ਰਿਹਾ, ਮੈਂ ਕੁਝ ਹੋਰ ਨਹੀਂ, ਮੈਂ ਕਹਿ ਰਿਹਾ ਵੀ ਜਿਹੜਾ ਕੱਲ ਐਪਲੀਕੇਸ਼ਨ ਤੁਸੀਂ ਕਹਿ ਰਹੇ ਹੋ ਵੀ ਦਿੱਤੀ ਹੈ ਰਿਟਰਨਿੰਗ ਆਫੀਸਰ ਨੂੰ, ਉਹਦਾ ਕੀ ਬਣਿਆ?
ਹਾਂਜੀ
ਉਹ ਕਹਿ ਰਿਹਾ ਉਹ ਪੁੱਛ ਰਿਹਾ।
ਸਰ, ਤੁਹਾਨੂੰ ਦੱਸ ਰਿਹਾ, ਐਪਲੀਕੇਸ਼ਨ ਮੇਰੇ ਕੋਲ ਹੈ, ਸਾਡੇ ਸਾਈਨ ਹੀ ਇਹਨੇ ਜਾਲੀ ਸਾਈਨ ਕੀਤੇ ਮੰਨਣ ਮੰਨਣ ਐਂਡ ਕੰਪਨੀ ਨੇ।
ਭਾਜੀ, ਇਹਦੀ ਕੰਪਲੇਂਟ ਦਿਓਗੇ ਤੁਸੀਂ ਰਿਟਰਨਿੰਗ?
ਯਾਨੀ ਕਿ ਰਿਜੈਕਟ ਹੋ ਗਈ ਹੈ ਤੁਹਾਡੀ ਕੰਪਲੇਂਟ ਦਿੱਤੀ ਸਰ ਇਹਦੀ?
ਕੰਪਲੇਂਟ ਕਰਾਂਗੇ ਜੀ।
ਨਹੀਂ,
ਸਰ, ਅੱਜ ਅਸੀਂ, ਮੇਰੀ ਬੇਨਤੀ ਸੁਣੋ, ਅਸੀਂ ਕੰਪਲੇਂਟ ਬਣਾਈ ਹੈ, ਅਸੀਂ ਇਸ ਤੋਂ ਬਾਅਦ ਅਸੀਂ ਕੰਪਲੇਂਟ ਦੇਣ ਜਾਣੀ ਹੈ। ਇਹ ਸਾਡੇ ਸਾਈਨ ਨਹੀਂ ਹੈਗੇ, ਨਾ ਸਾਡੇ ਲੈਟਰ ਤੇ ਸਾਈਨ ਹੈ, ਨਾ ਸਾਡੇ ਇੱਥੇ। ਇਹ ਬਹੁਤ ਵੱਡੀ ਸਾਜ਼ਿਸ਼ ਰਚੀ ਗਈ ਸੀ ਸਾਡੇ ਖਿਲਾਫ ਕਿ ਜੇ ਅਸੀਂ ਨਾ ਵੀ ਪਹੁੰਚਦੇ ਤੇ ਸ਼ਾਇਦ ਉਹ ਸਾਡੇ ਪੇਪਰ ਰਿਜੈਕਟ ਕਰਾ ਦਿੰਦੇ, ਕਿਉਂਕਿ ਉਹਨਾਂ ਨੇ ਸਾਨੂੰ ਡਰਾਇਆ ਜ਼ਰੂਰ ਹੈ ਕਿ ਅਸੀਂ ਸਿੰਬਲ ਵਾਪਸ ਲੈਣ ਚੱਲੇ ਹਾਂ।
ਪੁਲਿਸ ਪੁਲਿਸ
ਅਸੀਂ ਤਾਂ ਉਹਨਾਂ ਦੇ ਮਗਰ ਭੱਜੇ ਹਾਂ।
ਪੁਲਿਸ ਕੰਪਲੇਂਟ ਨਹੀਂ ਕਰੋਗੇ?
ਉਹ ਅਸੀਂ ਤਾਂ ਆਰਓ ਨੂੰ ਦੇਣੀ ਨਾ, ਆਰਓ ਨੇ ਮਾਰਕ ਕਰ ਦੇਣੀ, ਰਿਟਰਨਿੰਗ ਅਫਸਰ ਨੇ ਮਾਰਕ ਕਰ ਦੇਣੀ ਨਾ ਜੀ।
ਰਾਜਪਾਲ ਜੀ, ਨਹੀਂ, ਤੁਹਾਡੇ ਜਾਤੀ ਰਾਜਪਾਲ ਜੀ,
ਸਰ, ਮੇਰੀ ਬੇਨਤੀ ਸੁਣੋ, ਅਸੀਂ ਰਿਟਰਨਿੰਗ ਅਫਸਰ ਨੂੰ ਦੇਣੇ, ਉਹਨਾਂ ਨੇ ਆਪਣੇ ਆਪ ਹੀ ਸਮਝ ਜਾਣਾ ਕਿਹਨੂੰ ਦੇਣੀ ਹੈ, ਕਿਹਨੂੰ ਨਹੀਂ ਦੇਣੀ, ਉਹ ਦੇਖਣਗੇ।
ਜਿਹੜਾ ਜਿਹੜਾ ਰਾਜਪਾਲ, ਜਿਹੜਾ ਇਹਨੇ ਅਸਤੀਫਾ ਦਿੱਤਾ ਸੀ ਮੰਨਣ ਸਿੰਘ ਹੋਰਾਂ ਨੇ, ਸਰਦਾਰ ਮੰਨਣ ਹੋਰਾਂ ਨੇ ਜਿਹੜਾ ਅਸਤੀਫਾ ਦਿੱਤਾ ਸੀ, ਉਹ ਨਾਮਨਜ਼ੂਰ ਹੋ ਗਿਆ ਹੈ।
ਸਰ, ਮੇਰੀ ਬੇਨਤੀ ਸੁਣੋ, ਉਹਦੇ ਵਿੱਚ ਵੀ ਜੇ ਰੱਬ ਨੂੰ ਹਾਜ਼ਰ ਨਾਜ਼ਰ ਉਹ ਮੰਨਣਗੇ, ਉਹ 'ਚ ਬਹੁਤ ਵੱਡਾ ਯੋਗਦਾਨ ਮੇਰਾ ਵਾ। ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਬਾਹਰ ਚਲੇ ਗਏ ਸੀ, ਕਿਸੇ ਦੀ ਗੱਲ ਨਹੀਂ ਹੋਈ, ਲੇਕਿਨ ਮੈਂ ਤੇ ਸਮੁੱਚੀ ਜਿਹੜੀ ਟੀਮ ਸੀ ਵੀਹ ਪੱਚੀ ਜਾਣੇ, ਅਸੀਂ ਸਿਰਫ ਕੰਪੇਨ ਨੂੰ ਚਲਾਉਣ ਵਾਸਤੇ ਸਾਡੇ ਮਨ 'ਚ ਗੱਲ ਸੀ ਕਿ ਯਾਰ ਇੱਕ ਬੰਦਾ ਵੀ ਨਾਰਾਜ਼ ਨਾ ਹੋਵੇ, ਜੇ ਸਾਨੂੰ ਇੱਕ ਵੋਟ ਵੀ ਵੱਧ ਪੈ ਗਈ ਜਾਂ ਸਾਡੀ ਇੱਜ਼ਤ ਬਣ ਜੂਗੀ। ਕੱਲ ਨੂੰ ਮੰਨਣ ਸਾਹਿਬ ਇਹ ਨਾ ਕਹਿਣ ਯਾਰ ਮੇਰੇ ਮੈਂ ਆਪਣੇ ਬੰਦੇ ਨਹੀਂ ਲਿਜਾਣੇ। ਅਸੀਂ ਉਹਨਾਂ ਦੇ ਘਰ ਵਡਾਲਾ ਸਾਹਿਬ ਨੂੰ ਲੈ ਕੇ ਗਏ ਆ, ਬੀਬੀ ਜੀ ਨੂੰ ਲੈ ਕੇ ਗਏ ਆ, ਤੇ ਮੰਨਣ ਸਾਹਿਬ ਨੇ ਆਪ ਟਾਈਮ ਦਿੱਤਾ ਤਿੰਨ ਵਜੇ ਤੇ ਆਪ ਹੀ ਉਹ ਖਿਸਕ ਗਏ।
ਇਹਦਾ ਮਤਲਬ ਇਹ ਆ ਵੀ ਜਿਹੜਾ ਮੰਨਣ ਸਾਹਿਬ ਦਾ ਰੈਜ਼ਿਗਨੇਸ਼ਨ ਆ, ਉਹ ਵਾਪਸ ਕਰਾਉਣ ਚ ਸੀਨੀਅਰ ਲੀਡਰਾਂ ਦੇ ਬੀਬੀ ਜਗੀਰ ਕੌਰ ਤੇ ਵਡਾਲਾ ਦਾ ਆ, ਤੇ ਜਿਹੜਾ ਹੁਣ
ਹਾਂਜੀ ਹਾਂਜੀ ਉਹਨਾਂ ਨੂੰ ਮਨਾਉਣ ਤੇ ਲੈ ਕੇ ਘਰ ਜਾਣਾ ਮੇਰੀ ਜ਼ਿੰਮੇਵਾਰੀ ਸੀ।
ਹੁਣ ਉਲਟ ਕੰਮ ਉਹ ਮੰਨਣ ਸਾਹਿਬ ਉਹ ਦੇਗਾ
ਮੰਨਣ ਸਾਹਿਬ ਦਾ ਦੇਖੋ, ਮੰਨਣ ਸਾਹਿਬ ਦਾ ਜਥੇਦਾਰ ਪ੍ਰੀਤਮ ਸਿੰਘ ਪ੍ਰਤੀ ਸ਼ੁਰੂ ਤੋਂ ਪਤਾ ਨਹੀਂ ਕੀ ਗੱਲ ਰਹੀ ਹੈ, ਮੈਨੂੰ ਨਹੀਂ ਪਤਾ।
ਤੇ ਉਹਨਾਂ ਨਾਲ
ਉਹਨਾਂ ਨਾਲ ਉਦਾਂ ਨਹੀਂ ਸੀ, ਮਤਲਬ ਉਹਨਾਂ ਨੂੰ ਪਤਾ ਸੀ ਕਿ ਹਰ ਵਾਰੀ ਇਹ ਵਾਰਡ ਆਪਣਾ ਜਿੱਤਦੇ ਨੇ। ਉਹਨਾਂ ਨੇ ਕੀ ਕੀਤਾ, ਉੱਥੇ ਵੱਖਰੇ ਵੱਖਰੇ ਗਰੁੱਪ ਛੋਟੇ ਛੋਟੇ ਕ੍ਰੀਏਟ ਕਰਤੇ, ਜਿਹਦੇ ਨਾਲ ਪਾਰਟੀ ਦੇ ਵਿੱਚੋਂ ਜਥੇਦਾਰ ਪ੍ਰੀਤਮ ਸਿੰਘ ਦੇ ਪਰਿਵਾਰ ਨਾਲ ਬੰਦੇ ਕੁਝ ਟੁੱਟ ਗਏ। ਪਿਛਲੀ ਵਾਰੀ ਵੀ ਅਸੀਂ, ਤੁਹਾਨੂੰ ਮੈਂ ਯਾਦ ਦੱਸਾਂ, ਦੋ ਹਜ਼ਾਰ ਸਤਾਰਾਂ ਵਿੱਚ ਵੀ ਅਸੀਂ ਵਾਰਡ ਜਿੱਤੇ ਆ ਬਸਤੀ ਮਿੱਠੂ ਵਾਲਾ, ਦੋ ਹਜ਼ਾਰ ਬਾਈ 'ਚ ਵੀ ਜਿੱਤੇ ਆ।
ਡਾਕਟਰ ਸੁੱਖੀ ਦੇ ਇਲੈਕਸ਼ਨਾਂ ਵਿੱਚ, ਬਾਈ ਇਲੈਕਸ਼ਨਾਂ ਵਿੱਚ ਵੀ ਜਿੱਤੇ ਆਪਾਂ। ਸਿਰਫ ਆ ਪਿਛਲੀ ਵਾਰੀ ਕੀ ਹੋਇਆ, ਜਿਹੜਾ ਕੇਪੀ ਸਾਹਿਬ ਦੇ ਇਲੈਕਸ਼ਨਾਂ 'ਚ ਅਸੀਂ ਪਹਿਲੀ ਵਾਰੀ ਬਸਤੀ ਮਿੱਠੂ ਦਾ ਵਾਰਡ ਹਾਰੇ ਆ, ਉਹਦੇ ਵਿੱਚ ਵੀ ਮੰਨੜ ਸਾਹਿਬ ਦਾ ਰੋਲ ਸੀ। ਮੈਂ ਮੰਨੜ ਸਾਹਿਬ ਨੂੰ ਪਰਸਨਲੀ ਰਿਕੁਐਸਟ ਕੀਤੀ ਸੀ, ਕਿਉਂਕਿ ਮੈਂ ਘਰ ਸੀ ਆਪਣੇ, ਮੈਂ ਕਿਹਾ ਜੀ ਤੁਸੀਂ ਬਸਤੀ ਮਿੱਠੂ 'ਚ ਇੰਟਰਫੇਰੈਂਸ ਨਾ ਕਰੋ, ਜਥੇਦਾਰ ਪ੍ਰੀਤਮ ਸਿੰਘ ਦੀ ਵਾਈਫ ਨੂੰ ਹੀ ਕਰਨ ਦਿਓ, ਤੁਸੀਂ ਵਿੱਚ ਜਿਹੜੇ ਚਾਰ ਪੰਜ ਬੰਦੇ ਇਨਵੋਲਵ ਕਰਤੇ ਉਹਦੇ ਨਾਲ ਡਿਸਟਰਬ ਹੋ ਜਾਊਗਾ ਕੰਮ ਸਾਰਾ। ਪਰ ਉਹਨਾਂ ਨੇ ਮੰਨਿਆ ਨਹੀਂ। ਕਿਹੜਾ ਢੰਗ ਤਰੀਕਾ ਬਣਾਇਆ ਉਹਨਾਂ ਨੇ, ਉਸ ਢੰਗ ਤਰੀਕੇ ਦੇ ਤਹਿਤ ਵੋਟਾਂ ਸਾਡੀਆਂ ਘੱਟ ਗਈਆਂ। ਕਿਉਂਕਿ
ਜਥੇਦਾਰ ਪ੍ਰੀਤਮ ਸਿੰਘ ਦੀ ਡੈਥ ਕਦੋਂ ਹੋਈ?
ਜਥੇਦਾਰ ਪ੍ਰੀਤਮ ਸਿੰਘ ਦੀ ਡੈਥ ਹੋਈ ਸੀ ਦੋ ਹਜ਼ਾਰ ਬਾਈ ਚ, ਗਿਆਰਾਂ ਜੁਲਾਈ ਦੋ ਹਜ਼ਾਰ ਬਾਈ।
ਜਿਹੜੀ ਦੋ ਧਿਰ ਹੋਈ ਹੈ, ਦੋ ਧਿਰ ਹੋਈ ਹੈ ਅਕਾਲੀ ਦਲ, ਕਿਤੇ ਨਾ ਕਿਤੇ ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਮੰਨਣ ਸਾਹਿਬ ਦਾ।
ਸਰ ਮੇਰੀ ਬੇਨਤੀ ਸੁਣੋ, ਮੈਂ ਤੁਹਾਨੂੰ ਹੁਣ ਵੀ ਇਹ ਕਹਿ ਰਿਹਾ, ਦੋ ਧਿਰ ਹੋਈ ਹੈ ਯਾਰ, ਸਾਡਾ ਤਾਂ ਕਸੂਰ ਹੀ ਕੋਈ ਨਹੀਂ ਉਹਦੇ ਵਿੱਚ।
ਨਹੀਂ, ਕਿਤੇ ਨਾ
ਮੇਰੀ ਬੇਨਤੀ ਸੁਣੋ, ਪਹਿਲੀ ਵਾਰੀ ਹੋਇਆ ਕਿ ਕੋਈ ਬੰਦਾ ਨਾਰਾਜ਼ ਹੋਇਆ ਅਕਾਲੀ ਦਲ ਤੋਂ? ਮੈਨੂੰ ਦੱਸੋ, ਕਿਸੇ ਪਾਰਟੀ ਦੇ ਵਿੱਚ ਯਾਰ ਕੋਈ ਅਹ, ਅਨੁਸ਼ਾਸਨ ਭੰਗ ਹੁੰਦਾ, ਮੰਨ ਲਓ ਉੱਥੇ ਇਲੈਕਸ਼ਨ ਹੁੰਦੀ ਹੋਵੇ, ਉਹਨਾਂ ਦਾ ਫਰਜ਼ ਕੀ ਹੈ ਕਿ ਯਾਰ ਅਨੁਸ਼ਾਸਨ ਕਮੇਟੀ ਬਦਲ ਦਿਓ ਤੇ ਨਵੀਂ ਕਮੇਟੀ ਲੈ ਆਓ। ਇਹ ਥੋੜਾ ਤੁਸੀਂ ਜਿਹੜਾ ਜਿਹੜਾ ਤੁਹਾਡਾ ਬੰਦਾ ਪੰਥਕ ਚਿਹਰਾ ਵਾ, ਜਿਹਨੇ ਆਪਣੀ ਸਾਰੀ ਜ਼ਿੰਦਗੀ ਲਾ ਦਿੱਤੀ ਯਾਰ, ਤੁਸੀਂ ਉਹਨੂੰ ਕੱਢ ਦਿਓ ਬਾਹਰ, ਇਹ ਕਿਹੜਾ ਅਸੂਲ ਹੋਇਆ ਤੁਹਾਡਾ ਯਾਰ?
ਕਹਿ ਰਿਹਾ ਜਿਹੜੀ ਦੋ ਧਿਰ ਹੋ ਰਹੀ ਹੈ ਅਕਾਲੀ ਦਲ, ਉੱਤੇ ਕਿਤੇ ਨਾ ਕਿਤੇ ਮੰਨਣ
ਜਿਹੜੀ ਹੈ ਹਾਈ ਕਮਾਂਡ ਦੇ ਵੱਲੋਂ ਜਿਹੜੀ ਹੈ ਨਹੀਂ ਦਿੱਤੀ ਗਈ, ਜਿਹੜੀ ਪ੍ਰਧਾਨਗੀ ਇੱਥੇ ਦਿੱਤੀ ਗਈ ਸੀ।
ਅੱਜ ਇਹ ਗੱਲ ਕਹਿਣਾ ਚਾਹੁੰਦਾ, ਜੇ ਮੰਨਣ ਸਾਹਿਬ ਵਾਕਈ ਸੱਚੇ ਸਿੱਖ ਨੇ, ਕਿਸੇ ਵੀ ਗੁਰੂ ਘਰ ਵਿੱਚ ਆ ਜਾਣ, ਮੈਂ ਆਉਣਾ ਆਪਣਾ ਪਰਿਵਾਰ ਲੈ ਕੇ। ਜੇ ਇਹ ਗੱਲ ਕਹਿ ਦੇਣ ਕਿ ਇਹ ਗੱਲ ਝੂਠੀ ਹੈ, ਕਿ ਉਹਨਾਂ ਦੀ ਸਹਿਮਤੀ ਨਹੀਂ ਸੀ ਜਾਂ ਉਹਨਾਂ ਨੂੰ ਨਹੀਂ ਪੁੱਛਿਆ ਗਿਆ ਜਾਂ ਕੇਪੀ ਸਾਹਿਬ ਨੂੰ ਨਹੀਂ ਪੁੱਛਿਆ ਗਿਆ, ਡਾਕਟਰ ਸੁੱਖੀ ਨੂੰ ਨਹੀਂ ਪੁੱਛਿਆ ਗਿਆ, ਜਿੱਥੇ ਮਰਜ਼ੀ ਭੁੰਜੇ ਪਾ ਲਿਓ। ਮੈਂ ਸੱਚੀ ਕਹਿਣਾ ਪਿਆ, ਇਹਨਾਂ ਨੇ ਬਹੁਤ ਧੱਕਾ ਕੀਤਾ ਸਾਡੇ ਨਾਲ। ਮੈਂ ਆਪ ਖੁਦ ਹੈਰਾਨ ਹਾਂ, ਇਹਨਾਂ ਦਾ ਕਾਰਨ ਕੀ ਸੀ ਮੈਨੂੰ ਸਮਝ ਨਹੀਂ ਆਈ। ਜਿਹੜਾ ਮੰਨੜ ਸਾਹਿਬ ਦੀ ਗੱਲ ਹੈ, ਮੰਨੜ ਸਾਹਿਬ ਨੂੰ ਤਾਂ ਇਹ ਚਾਹੀਦਾ ਸੀ ਕਿ ਜੇ ਬੀਬੀ ਜਗੀਰ ਕੌਰ ਬੋਲੀਏ ਜਾਂ ਵਡਾਲਾ ਜੀ ਬੋਲੇ, ਉੱਥੇ ਜਾ ਕੇ ਕਹਿ ਦਿੰਦੇ ਜੀ ਇਹ ਗਲਤ ਬੋਲੇ ਨੇ ਤੇ ਆਪਾਂ ਕੰਪੇਨ ਕਮੇਟੀ 'ਚ ਅਸੂਲ ਪ੍ਰਧਾਨ ਦਾ ਇਹ ਚਾਹੀਦਾ ਸੀ, ਕਿਉਂਕਿ ਜਦੋਂ ਇਲੈਕਸ਼ਨ ਡਿਕਲੇਅਰ ਹੋ ਜਾਣ, ਕੈਂਡੀਡੇਟ ਹੋ ਜੇ, ਭਾਵੇਂ ਉਹ ਮੇਰੇ ਧੜੇ ਦਾ ਜਾਂ ਨਹੀਂ ਧੜੇ ਦਾ, ਉਹਦਾ ਫਰਜ਼ ਸੀ ਆਪਾਂ ਤਗੜੇ ਹੋ ਕੇ ਇਲੈਕਸ਼ਨ ਨੂੰ ਲੜੀਏ। ਜਦੋਂ ਛੇ
ਧੜੇਬਾਜ਼ੀ ਪਹਿਲਾਂ ਹੀ ਕ੍ਰੀਏਟ ਹੋਈ ਹੋਈ ਹੈ ਇਹਨਾਂ ਦੇ ਚੋਣ ਤੋਂ ਪਹਿਲਾਂ ਵੀ?
ਸਰ ਮੈਨੂੰ ਧੜੇਬਾਜ਼ੀ ਤਾਂ ਦੇਖੋ ਹਰ ਪਾਰਟੀ ਦੇ ਵਿੱਚ ਹੁੰਦੀ ਹੈ, ਪਰ ਜਦੋਂ ਇਲੈਕਸ਼ਨ ਸ਼ੁਰੂ ਹੋ ਜਾਣ, ਕੈਂਡੀਡੇਟ ਅਨਾਉਂਸ ਹੋ ਜੇ, ਫਿਰ ਸਾਰੇ ਧੜੇ ਛੱਡ ਕੇ, ਮੇਰੀ ਵੀ ਕਿਸੇ ਨਾਲ ਨਾਰਾਜ਼ਗੀ ਹੋ ਸਕਦੀ ਹੈ, ਪਰ ਮੇਰਾ ਫਰਜ਼ ਕੀ ਹੈ ਕਿ ਮੈਂ ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕਰਾਂ ਤੇ ਮੈਂ ਉਹ ਕੈਂਡੀਡੇਟ ਲਈ ਕੰਮ ਕਰਾਂਗਾ ਤੇ ਮੈਂ ਕਰਾਂਗਾ।
ਰਾਜਪਾਲ ਜੀ, ਅਗਲਾ ਫੈਸਲਾ ਕੀ ਹੈ?
ਰਾਜਪਾਲ ਜੀ, ਇਲੈਕਸ਼ਨ ਨੂੰ ਕਿੱਦਾਂ ਲੜੋਗੇ? ਦੁਬਾਰਾ ਰਾਬਤਾ ਕਰੋਗੇ ਵੀ ਉਹਨਾਂ ਨੂੰ ਮਨਾਉਣ ਵਾਸਤੇ?
ਕਿਹਨਾਂ ਦੇ?
ਪੁਰਾਣੀਆਂ ਗੱਲਾਂ।
ਮੈਂ ਮੰਨੜ ਸਾਹਿਬ ਦੀ ਸ਼ਕਲ ਵੀ ਨਹੀਂ ਦੇਖਣੀ।
ਰਾਜਪਾਲ ਜੀ, ਅਗਲਾ ਫੈਸਲਾ ਕਿੱਦਾਂ ਹੁਣ ਅਗਲੀ ਤਿਆਰੀ
ਸਾਡਾ ਫੈਸਲਾ ਵੀ ਅਸੀਂ ਨਾ ਅਸੀਂ ਲੜਨਾ।
ਰਾਜਪਾਲ ਜੀ, ਤੁਸੀਂ ਗੱਲ ਕਰਦੇ ਆ ਕਿਹਾ ਕਿ ਬੀਜੇਪੀ ਨੂੰ ਜਿਤਾਉਣਾ ਚਾਹੁੰਦੇ ਆ, ਕੀ ਤੁਹਾਨੂੰ ਕਿਹਾ ਗਿਆ ਸੀਗਾ?
ਓਏ ਇੱਕ ਮਿੰਟ।
ਰਾ- ਰਾਜਪਾਲ ਜੀ, ਰਾਜਪਾਲ ਜੀ, ਰਾਜਪਾਲ ਜੀ, ਜਿਹੜੇ ਪੈਸੇ ਤੁਹਾਨੂੰ ਆਫਰ ਹੋਏ ਸੀ ਕਿਹਦੇ ਵੱਲੋਂ ਹੋਏ ਸੀ? ਜਿਹੜੇ ਪੈਸੇ ਤੁਸੀਂ ਕਹਿ ਰਹੇ ਤੁਹਾਨੂੰ ਆਫਰ ਹੋਏ ਸੀ, ਕਿਹਦੇ ਵੱਲੋਂ ਆਫਰ ਹੋਏ ਸੀ ਪੈਸੇ?
ਸਾਨੂੰ ਮੰਨੜ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਜਿਹੜੇ ਯਾਰ ਤੁਹਾਡੇ ਇਲੈਕਸ਼ਨ ਵਿੱਚ ਖਰਚਾ ਆਇਆ ਹੁਣ ਤੱਕ, ਅਸੀਂ ਤੁਹਾਨੂੰ ਪਾਰਟੀ ਕੋਲੋਂ ਦਵਾ ਦਿੰਦੇ ਹਾਂ, ਪਾਰਟੀ ਕੋਲੋਂ। ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਸੀ ਕਿ ਤੁਸੀਂ ਪਾਰਟੀ ਨੂੰ ਇਹ ਸਮਝਾਓ ਕਿ ਜਿਹੜੀ ਅਨੁਸ਼ਾਸਨ ਜਿਹੜੀ ਕਮੇਟੀ ਬਣੀ ਹੈ ਕੰਪੇਨ ਕਮੇਟੀ, ਉਹਦੇ ਵਿੱਚੋਂ ਦੋ ਮੈਂਬਰ ਨੂੰ ਹਟਾ ਦਿਓ, ਉਹਨਾਂ ਦੀ ਥਾਂ ਤੇ ਕੋਈ ਨਵੇਂ ਦੋ ਮੈਂਬਰ ਲੈ ਆਓ।
ਤਾਂ ਜੋ ਅਸੀਂ ਇਲੈਕਸ਼ਨ ਲੜ ਸਕੀਏ, ਕਿਉਂਕਿ ਅਸੀਂ ਇੰਨਾ ਮਟੀਰੀਅਲ ਬਣਾ ਚੁੱਕੇ ਹਾਂ, ਸਾਰਾ ਕੰਮ ਕਰ ਚੁੱਕੇ ਹਾਂ, ਕੰਮ ਕਰ ਰਹੇ ਹਾਂ। ਵੋਟਾਂ ਤਾਂ ਜਿੰਨੀਆਂ ਪੈਣਗੀਆਂ ਪੈਣਗੀਆਂ। ਮੰਨ ਲਓ ਸਪੋਜ਼ ਕਰੋ ਤੁਸੀਂ ਬੀਐਸਪੀ ਨੂੰ ਸਪੋਰਟ ਕਰ ਦਿੰਦੇ ਹੋ ਤੇ ਜੇ ਵੋਟ ਤਾਂ ਵੀ ਨਾ ਪੈਂਦੀ ਫਿਰ ਕੀ ਕਰ ਲੋਗੇ? ਤੇ ਅਲਟੀਮੇਟਲੀ ਤੁਹਾਨੂੰ ਇਹ ਸੋਚਣਾ ਚਾਹੀਦਾ ਕਿ ਆਪਾਂ ਕੈਂਡੀਡੇਟ ਅਨਾਉਂਸ ਕਰ ਚੁੱਕੇ ਹਾਂ। ਕਹਿੰਦੇ ਨਹੀਂ ਜੀ, ਉਹ ਚਾਰ ਜਿਹੜੀਆਂ ਸੀਟਾਂ ਆ ਰਹੀਆਂ ਨਾ ਜੀ, ਉਹਦੇ ਵਿੱਚ ਵੀ ਇੱਕ ਸੀਟ ਅਸੀਂ ਉਹਨਾਂ ਨੂੰ ਦੇ ਦੇਣੀ ਹੈ, ਤਿੰਨ। ਮੈਂ ਕਿਹਾ ਕੋਈ ਇਹਦੀ ਅਨਾਉਂਸਮੈਂਟ ਹੋਈ ਹੈ ਕਿਤੇ? ਕਹਿੰਦੇ ਨਹੀਂ, ਜਦੋਂ ਤੁਸੀਂ ਹਾਂ ਕਰੋਗੇ। ਮੈਂ ਕਿਹਾ ਸਾਡੇ ਕਹਿਣ ਤੇ ਥੋੜ੍ਹਾ ਹੋਣੀ ਹੈ, ਜਾਂ ਤਾਂ ਕੋਈ ਪਾਰਟੀ ਵੱਲੋਂ ਪਹਿਲਾਂ ਹੀ ਫੈਸਲਾ ਤੁਸੀਂ ਲੈ ਲੈਂਦੇ। ਇਹ ਗੱਲਾਂ ਪੈਸਿਆਂ ਨਾਲ ਇਹਨਾਂ ਨੂੰ ਖਰੀਦ ਲਈਏ ਜਾਂ ਇਹਨਾਂ ਨੂੰ ਅਸੀਂ ਉੱਥੇ ਡਰਾ ਲਈਏ ਕਿ ਹਾਂ ਵੀ ਸਿੰਬਲ ਤੁਹਾਡਾ ਵਾਪਸ ਲੈ ਲਾਂਗਾ। ਜਦੋਂ ਉਹਨਾਂ ਨੇ ਦੇਖਿਆ ਕੋਈ ਤਰੀਕਾ ਨਹੀਂ ਬਣਿਆ ਤੇ ਉਹਨਾਂ ਨੇ ਆਹ ਜਿਹੜੀ ਕੱਲ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਹੈ ਉਹ ਕਰ ਦਿੱਤੀ ਬਸ ਉਹਨਾਂ ਨੇ।
ਮੈਡਮ ਮੈਡਮ ਨੂੰ ਬੋਲੋ, ਮਾਈਕ ਅੱਗੇ ਕਰ ਦਿਓ।
ਮਾਈਕ
ਇੱਕ ਮਿੰਟ ਤੁਸੀਂ ਕਰੋ, ਤੁਹਾਨੂੰ ਜੋ
ਤੁਹਾਡਾ
ਮੈਡਮ, ਤੁਹਾਡਾ ਹੁਣ ਤੱਕੜੀ ਚੋਣ ਨਿਸ਼ਾਨ ਇੱਕ ਪਾਸੇ ਪਾਰਟੀ ਵਾਪਸ ਲੈਣ ਨੂੰ ਕਹਿ ਰਹੀ ਹੈ ਤੁਹਾਡੇ ਕੋਲੋਂ।
ਕੌਣ ਕੌਣ ਹੈ?
ਨਹੀਂ ਨਹੀਂ, ਤੁਸੀਂ ਸਵਾਲ
ਦੂਸਰੀ ਗੱਲ,
ਆ ਕੌਣ ਹੈ?
ਹੁਣ ਨਹੀਂ, ਉਹ ਸਮਾਂ ਲੰਘ ਗਿਆ।
ਨਹੀਂ, ਮਤਲਬ ਪਹਿਲਾਂ ਪਹਿਲਾਂ ਉਹਨਾਂ ਨੇ ਕਿਹਾ ਹੀ ਸੀ ਤੁਹਾਨੂੰ, ਪਹਿਲਾਂ ਉਹਨਾਂ ਨੇ ਕਿਹਾ ਸੀ ਇੱਕ ਪਾਸੇ ਇੱਕ ਪਾਸੇ ਕੁਝ ਲੋਕਾਂ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਨੇ, ਉਹਨਾਂ ਨੇ ਤੁਹਾਡਾ ਸਮਰਥਨ ਵੀ ਛੱਡ ਦਿੱਤਾ ਹੈ।
ਕੱਲ ਗਿਆ ਸੀ ਉਹਨਾਂ ਨੇ।
ਇਕੱਲੇ ਕਿਵੇਂ ਚੋਣ ਲੜੋਗੇ? ਕੀ ਤਿਆਰੀ ਆ ਹੁਣ ਤੁਹਾਡੀ?
ਸਾਡੇ ਨਾਲ ਸਾਰੇ ਮਦਦ ਕਰਨ, ਅਸੀਂ ਇਲੈਕਸ਼ਨ ਲੜਾਂਗੇ।
ਤੁਸੀਂ ਉੱਦਾਂ ਤੁਹਾਡਾ ਫੈਸਲਾ ਹੁਣ ਲੜਨ ਦਾ ਹੀ ਆ ਭਾਈਚਾਰੇ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਆਪਣੇ ਮੀਟਿੰਗਾਂ ਕਰ ਰਹੇ ਸੀ ਜਲੰਧਰ ਸ਼ਹਿਰ ਵਿੱਚ ਅਤੇ ਸਾਨੂੰ ਕੱਲ੍ਹ ਇੱਕਦਮ ਪਤਾ ਲੱਗਿਆ ਵੀ ਇਹ ਸਾਡੇ ਕਾਗਜ਼ ਵਾਪਸ ਲੈ ਰਹੇ ਨੇ। ਸਾਨੂੰ ਤਾਂ ਪਤਾ ਹੀ ਨਹੀਂ ਸੀ। ਅਸੀਂ ਚਾਲੀ ਸਾਲ ਹੋ ਗਏ ਪਾਰਟੀ, ਪੰਤਾਲੀ ਸਾਲ ਹੋ ਗਏ ਨੇ ਪਾਰਟੀ 'ਚ ਰਹਿ ਰਹੇ ਹਾਂ। ਅਸੀਂ ਕੋਈ ਕਿਸੇ ਨਾਲ ਧੋਖਾਬਾਜ਼ੀ ਨਹੀਂ ਕੀਤੀ, ਕੋਈ ਪਾਰਟੀ ਨਹੀਂ ਬਦਲੀ। ਅਸੀਂ ਆਪਣੇ ਦਮ 'ਤੇ ਐਮ ਸੀ ਦੇ ਇਲੈਕਸ਼ਨ ਵੀ ਲੜਦੇ ਰਹੇ ਹਾਂ। ਅਸੀਂ ਕਿਸੇ ਤੋਂ ਮਦਦ ਨਹੀਂ ਲਈ। ਜਿਹੜੇ ਜਥੇਦਾਰ ਪ੍ਰੀਤਮ ਸਿੰਘ ਸੀ, ਉਹਨਾਂ ਨੇ ਜੋ ਵੀ ਸੇਵਾ ਕੀਤੀ ਉਹ ਸਾਰੇ ਜਾਣਦੇ ਨੇ, ਸਾਰੇ ਪ੍ਰੈਸ ਵਾਲੇ ਵੀ ਜਾਣਦੇ ਨੇ, ਜਲੰਧਰ ਵਾਲੇ ਵੀ ਜਾਣਦੇ ਨੇ ਕਿ ਅਸੀਂ ਕਿੰਨੀ ਕੁ ਸੇਵਾ ਕੀਤੀ ਹੈ। ਉਹਨਾਂ ਨੇ ਕੋਈ ਸੇਵਾ ਵੱਲੋਂ ਕਮੀ ਨਹੀਂ ਛੱਡੀ। ਪਰ ਜਿਹੜਾ ਸਾਡੇ ਨਾਲ ਕੱਲ੍ਹ ਹੋਇਆ, ਕਹਿੰਦੇ ਕਾਗਜ਼ ਵਾਪਸ ਲਓ, ਉਹ ਸਾਡੇ ਨਾਲ ਧੋਖਾ ਕੀਤਾ ਇਹਨਾਂ ਨੇ। ਸਾਡੇ ਨਾਲ ਜ਼ਬਰਦਸਤੀ ਕਰਦੇ ਸੀ ਵੀ ਤੁਸੀਂ ਸਾਈਨ ਕਰੋ, ਸਾਈਨ ਕਰੋ ਜੀ। ਮੈਂ ਸਾਈਨ ਨਹੀਂ ਕੀਤੇ ਅਤੇ ਕਹਿੰਦੇ ਪੈਸੇ ਲੈ ਲਓ, ਪੈਸੇ ਲੈ ਲਓ। ਅਸੀਂ ਪੈਸੇ ਦਿੰਦੇ ਹਾਂ। ਅਸੀਂ ਕਿਹਾ ਨਹੀਂ, ਪੈਸਿਆਂ ਨਾਲ ਇੱਜ਼ਤ ਨਹੀਂ ਹੁੰਦੀ। ਜੋ ਸਾਡੀ ਬਰਾਦਰੀ ਦੀ ਇੱਜ਼ਤ ਹੈ ਉਹ ਸਭ ਤੋਂ ਵੱਡੀ। ਜਥੇਦਾਰ ਵੀ ਕਹਿੰਦੇ ਸੀ ਮੇਰੀ ਬਰਾਦਰੀ ਨੂੰ, ਮੇਰੇ ਇਲਾਕੇ ਨੂੰ ਪਿੱਠ ਨਹੀਂ ਲੱਗਣੀ ਚਾਹੀਦੀ, ਚਾਹੇ ਮੈਂ ਗਰੀਬ ਹਾਂ, ਅਮੀਰ ਹਾਂ, ਜੋ ਮਰਜ਼ੀ, ਪਰ ਮੈਂ ਕਿਸੇ ਨਾਲ ਹੇਰਾਫੇਰੀ ਨਹੀਂ ਕਰਨੀ। ਅਸੀਂ ਇਸ ਗੱਲ 'ਤੇ ਉਹਨਾਂ ਦੇ ਕੱਲ੍ਹ ਅਸੀਂ ਆਪਣੇ ਸਾਈਨ ਕਾਗਜ਼ਾਂ 'ਤੇ ਨਹੀਂ ਕੀਤੇ। ਆਹ ਜਿਹੜੇ ਉਹਨਾਂ ਨੇ ਸਾਡੇ ਫਾਰਮ ਜਾਅਲੀ ਐਪਲੀਕੇਸ਼ਨ ਲਿਖੀ ਹੈ, ਇਹਦੇ ਵਿੱਚ ਮੇਰੇ ਸਾਈਨ ਨਹੀਂ ਹੈਗੇ, ਨਾ ਸਾਡੀ ਐਪਲੀਕੇਸ਼ਨ। ਬਸ ਅਸੀਂ ਇਲੈਕਸ਼ਨ ਲੜਨਾ ਚਾਹੁੰਦੇ ਹਾਂ। ਸਾਡੇ ਕੋਲ ਇੱਕ ਰੁਪਈਆ ਨਹੀਂ ਹੈਗਾ। ਨਾ ਸਾਨੂੰ ਪਾਰਟੀ ਨੇ ਕਿਹਾ ਸੀ ਵੀ ਤੁਸੀਂ ਇਲੈਕਸ਼ਨ ਲੜੋ, ਅਸੀਂ ਸਾਰੀ ਤੁਹਾਡੀ ਮਦਦ ਕਰਾਂਗੇ, ਪਰ ਉਹਨਾਂ ਨੇ ਸਾਨੂੰ ਕੱਲ੍ਹ ਜਵਾਬ ਦੇ ਦਿੱਤਾ ਵੀ ਤੁਸੀਂ ਇਲੈਕਸ਼ਨ ਲੜੋ ਚਾਹੇ ਜੋ ਮਰਜ਼ੀ, ਅਸੀਂ ਤੁਹਾਡਾ ਇੱਕ ਰੁਪਈਆ ਵੀ ਨਹੀਂ ਲਾਵਾਂਗੇ। ਮੈਂ ਅੰਮ੍ਰਿਤਪਾਲ ਦੇ ਮਾਤਾ ਪਿਤਾ ਨੂੰ ਵੀ ਬੇਨਤੀ ਕਰਨਾ ਚਾਹੁੰਦੀ ਹਾਂ ਵੀ ਜੋ ਸਾਨੂੰ ਤੱਕੜੀ ਦਾ ਨਿਸ਼ਾਨ ਮਿਲਿਆ, ਉਹ ਅਸੀਂ ਇਲੈਕਸ਼ਨ ਲੜਾਂਗੇ, ਸਾਡੀ ਸਾਰੇ ਮਦਦ ਕਰਨ, ਬਸ ਮੇਰੀ ਇਹ ਬੇਨਤੀ।
ਮਾਤਾ ਜੀ, ਜਿੱਦਾਂ ਦੇ ਟਿਕਟ ਅਨਾਉਂਸ ਕੀਤੀ ਹੈ,
ਅੰਮ੍ਰਿਤਪਾਲ ਦੇ ਕਿਹੜੇ ਕਿਹੜੇ ਅੰਮ੍ਰਿਤਪਾਲ ਦੇ ਮਾਤਾ ਪਿਤਾ ਜੀ?
ਭਾਈ ਅੰਮ੍ਰਿਤਪਾਲ ਦੇ। ਸਾਰੇ ਇਲਾਕੇ ਵਾਲਿਆਂ ਨੂੰ ਵੀ ਬੇਨਤੀ ਕਰਦੀ ਹਾਂ ਵੀ ਅਸੀਂ ਇਲੈਕਸ਼ਨ ਲੜਾਂਗੇ, ਸਾਡੀ ਸਾਰੇ ਮਦਦ ਕਰਨ। ਇਸ ਵੇਲੇ ਸਾਡੇ ਕੋਲ ਕੋਈ ਪੈਸਾ ਨਹੀਂ।
ਪਰ ਉਹ ਕਹਿਣਗੇ ਵੀ ਤੁਸੀਂ ਤਾਂ ਉੱਥੇ ਸਾਡੇ ਦੇ ਖਿਲਾਫ ਚੋਣ ਲੜੀ ਸੀ।
ਅਸੀਂ ਤਾਂ ਖਿਲਾਫ ਹੋਏ ਨਹੀਂ ਕਿਸੇ ਦੇ।
ਨਹੀਂ, ਅਕਾਲੀ ਦਲ ਖਿਲਾਫ।
ਇਹਨਾਂ ਨੇ ਪਰਸਨਲ ਬੇਨਤੀ ਕੀਤੀ ਨਾ, ਇਹਨਾਂ ਨੇ ਪਰਸਨਲ ਕੀਤੀ ਨਾ ਜੀ, ਪਾਰਟੀ ਵੱਲੋਂ, ਪਾਰਟੀ ਨੇ ਹੀ ਸਮਰਥਨ ਲੈ ਲਿਆ ਵਾਪਸ।
ਬੇਨਤੀ ਕੀਤੀ ਕਿਉਂਕਿ ਪਾਰਟੀ ਨੇ ਜਵਾਬ ਦੇ ਦਿੱਤਾ, ਅਸੀਂ ਤਾਂ ਆਪਣੇ ਵੱਲੋਂ ਕੋਈ ਇਲੈਕਸ਼ਨ ਲੜੇ ਸਾਨੂੰ।
ਜਦੋਂ ਇੱਕ ਪਾਰਟੀ।